ਇਧਰ ਵੀ ਜਸ਼ਨ ਲੱਗਾ ਹੋਇਆ ਹੈ, ਨਾਲ ਨਿੱਕੂ ਲੱਗਾ ਹੋਇਆ ਹੈ।
ਜਸ਼ਨ ਤੇ ਜਸ਼ਨ, ਜਸ਼ਨ ਤੇ ਜਸ਼ਨ, ਜਸ਼ਨ ਤੇ ਜਸ਼ਨ, ਜਸ਼ਨ ਤੇ ਜਸ਼ਨ, ਦੋ ਜੱਫਾ ਇੱਧਰ ਹੋਣਾ ਹੈ।
ਇਧਰ ਵੀ ਜਸ਼ਨ ਆ, ਇਧਰ ਵੀ ਜਸ਼ਨ ਆ, ਇਧਰ ਵੀ ਜਸ਼ਨ ਆ, ਇਧਰ ਵੀ ਜਸ਼ਨ ਆ, ਇਧਰ ਜਸ਼ਨ ਆ ਤੇ ਇਹ
ਪ੍ਰਤਾਪ ਕੜਿਆਣਾ ਤੇ ਘਾਂਗੇ ਵਾਲਾ ਉਨਾਹਠ ਗਿਆਰਾਂ, ਗੁਰਵਿੰਦਰ ਤੇ ਵਿੱਕੀ, ਘਾਂਗੇ ਵਾਲਾ ਤੇ ਜਾਂਗਪੁਰੀਆ।
ਕੀ ਜਾਂਗਪੁਰੀਆ ਹੈ, ਟੌਪ ਦੀਆਂ ਰੇਡਾਂ ਪਾਈ ਜਾਂਦਾ ਹੈ।
ਦੋ ਹਜ਼ਾਰ ਦਾ ਜੱਫਾ ਹੋਣਾ,
ਲਾਗਲੀ ਕੌਡੀ ਰੱਜੀ ਭੁੱਲਣ, ਰੱਜੀ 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 ਭੁੱਲਣ।
ਦੋ ਹਜ਼ਾਰ ਦਾ ਜੱਫਾ, ਦੋ ਹਜ਼ਾਰ ਦਾ ਜੱਫਾ ਜੀ। ਨਾਲ ਸਾਡੇ ਹੈਪੀ ਬਹੁਤ ਵੱਡੇ ਸਤਿਕਾਰ ਨੇ, ਹੈਪੀ ਸਰਾਭਾ ਜੀ ਧੰਨਵਾਦ ਹੈ। ਇਹ ਘਾਂਗੇ ਵਾਲਾ ਘਾਂਗੇ ਵਾਲਾ ਹੋਈ ਪਈ, ਕਲਿਆਣਾ ਵਾਲਾ ਹੋ ਨੇੜੇ ਜਾਂ ਕਹਿੰਦੇ ਜਸ਼ਨ ਨੂੰ ਪੰਜ ਹਜ਼ਾਰ ਦਿੱਤਾ ਜਾਣਾ। ਇਹ ਫਾਈਨਲ ਹੈ। ਇਹ ਕਹਿੰਦੇ ਰੱਜੀ ਭੁੱਲਣ ਹੈ, ਰੱਜੀ ਭੁੱਲਣ ਹੈ, ਪਾਲਾ ਕਲੋਟੀ ਰੱਜੀ ਭੁੱਲਣ ਸਿਰੇ ਦਾ ਮੈਚ।
ਬੜਾ ਡੇਂਜਰ ਜਾਫੀ ਹੈ।
ਆਓ ਲੜਨ ਤੇਰੇ ਤੋਂ ਵਾਰਾਂਗੇ, ਹੁੰਦਾ ਪੈਸਾ ਤੇ ਲੱਗਦੀ ਰੋਜ਼ ਮਹਿਫਲ, ਮੱਖਣ ਮਿਸ਼ਰੀਆਂ ਵਾਂਗਰਾ ਚੱਟ ਜਾਂਦੇ, ਹੁੰਦਾ ਪੈਸਾ ਨਹੀਂ ਤੇ ਬਣਦਾ ਯਾਰ ਕੋਈ।
ਓਏ ਇੱਧਰ ਕੀ ਹੋ ਗਿਆ? ਬੱਲੇ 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 ਬੱਲੇ, ਤੇਰੇ ਵਸਦੇ ਰਹਿਣ ਚਵਾਰੇ ਉਹ ਜੱਫੇ ਲਾਉਣ ਵਾਲੇ ਐ ਤੇਰੇ ਵਸ। ਨਾਲ ਗੱਭਰੂ ਕਹਿੰਦੇ ਰੱਜੀ ਭੁੱਲਣ ਲੱਗਾ ਹੋਇਆ ਹੈ ਤੇ ਨਿੱਕੂ ਲੱਗਾ ਹੋਇਆ ਹੈ, ਨਾਲ ਜਸ਼ਨ ਲੱਗਾ ਹੋਇਆ ਹੈ, ਪਰ ਇਹਦੀ ਸਾਈਡ ਫਿਰ ਜੱਫਾ ਧੱਕਾ।
ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ ਦਿੱਤਾ ਜਾਣਾ।
ਅੰਨੀ ਜਾਨ ਦਾ ਮਾਲਕ ਹੈ, ਅੰਨੀ ਜਾਨ ਦਾ
ਪੈਂਦੀ ਕਬੱਡੀ ਆਲਮਗੀਰੀ ਹੈ ਜਸ਼ਨ, ਆਲਮਗੀਰੀ ਹੈ ਜਸ਼ਨ, ਰੱਜੀ ਭੁੱਲਣ ਵਾਲਾ ਸਰਾਭੇ ਦੇ ਵਿੱਚ ਸਿਰਾ ਲਾਊ ਜਾਂ ਨਹੀਂ ਅੱਜ ਕਹਿੰਦੇ ਸਿਰਾ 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 ਸਿਰਾ।
ਬਾਲਾ ਭੈੜਾ ਜਾਫੀ ਹੈ, ਬਾਲਾ ਡੇਂਜਰ ਖਤਰਨਾਕ ਜਾਫੀ ਹੈ, ਅੰਨੀ ਜਾਨ।